ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਅਨਮੋਲ ਗੁਰਬਾਣੀ ਟਾਈਟਲ ਤਹਿਤ ਆਪ ਜੀ ਦੇ ਨਾਲ ਸਾਂਝ ਪਾ ਰਹੇ ਹਾਂ। ਆਓ ਲਗਾਤਾਰ ਸਹਿਜ ਪਾਠ ਸਹਿਜ ਅਵਸਥਾ ਦੇ ਵਿੱਚ ਆਪ ਜੀ ਦੇ ਨਾਲ ਸਾਂਝ ਪਾ ਰਹੇ ਹਾਂ। ਸਮੂਹ ਸੰਗਤ ਨੂੰ ਬੇਨਤੀ ਹੈ ਪਿਆਰਿਓ, ਆਓ ਇਸ ਦੇ ਨਾਲ ਆਪਾਂ ਆਪਣਾ ਜੀਵਨ ਸਫਲਾ ਕਰੀਏ, ਸਤਿਗੁਰੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਨ ਔਰ ਸਾਡਾ YouTube channel Guru ਤੇਰਾਂ T V subscribe ਕਰੋ ਔਰ ਲਾਈਕ ਕਰੋ, ਕਮੈਂਟ ਕਰੋ ਔਰ ਸਾਡੇ ਨਾਲ ਸਾਂਝ ਪਾਓ। ਸਾਡੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੋ ਜੀ। ਆਓ ਸਰਵਣ ਕਰੀਏ ਸੂਹੀ ਰਾਗ ਦੇ ਵਿੱਚ। ਸੂਹੀ ਮਹੱਲਾ ਪੰਜਵਾਂ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਸੂਰੇ। ਪੂਰਨ ਪੁਰਖ ਅਚੁਤ ਅਬਿਨਾਸੀ, ਜਸ ਵੇਦ ਪੁਰਾਣੀ ਗਾਇਆ। ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ। ਨਾਮ ਨਿਧ ਸਿਧ ਰਿੱਧ ਦੀਨੇ ਕਰਤੇ, ਤੋਟ ਨ ਆਵੇ ਕਾਈ ਰਾਮ। ਖਾਦ ਖਰਚਤ ਵਿਲਸ਼ਤ ਸੁਖ ਪਾਇਆ, ਕਰਤੇ ਕੀ ਦਾਤ ਸਵਾਈ ਰਾਮ। ਦਾਤ ਸਵਾਈ ਨਖੁੱਟ ਨ ਜਾਈ, ਅੰਤਰ ਜਾਮੀ ਪਾਇਆ। ਕੋਟ ਬਿਗਨ ਸਗਲੇ ਉਠ ਨਾਠੇ, ਦੂਖ ਨ ਨੇੜੇ ਆਇਆ। ਸ਼ਾਂਤ ਸਹਿਜ ਆਨੰਦ ਘਨੇਰੇ, ਬਿਨਸੀ ਭੂਖ ਸਬਾਈ। ਨਾਨਕ ਗੁਣ ਗਾਵੇ ਸੁਆਮੀ ਕੇ, ਅਚਰਜ ਜਸ ਵਡਿਆਈ ਰਾਮ। ਜਿਸ ਕਾ ਕਾਰਜ ਤਿਨਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਭਗਤ ਸੋਹਣ ਹਰ ਕੇ ਗੁਣ ਗਾਵੇ, ਸਦਾ ਕਰੇ ਜੈਕਾਰਾ ਰਾਮ। ਗੁਣ ਗਾਏ ਗੋਬਿੰਦ ਅੰਧੇ ਉਪਜੇ, ਸਾਧ ਸੰਗਤ ਸੰਗ ਬਣੀ। ਜਿਨੇ ਉਦਮ ਕੀਆ ਤਾਲ ਕੇਰਾ, ਤਿਸ ਕੀ ਉਪਮਾ ਕਿਆ ਗਣੀ। ਅੜਸਠ ਤੀਰਥ ਪੁੰਨ ਕਿਰਿਆ, ਮਹਾ ਨਿਰਮਲ ਚਾਰਾ। ਪਤਿਤ ਪਾਵਨ ਬਿਰਦ ਸੁਆਮੀ, ਨਾਨਕ ਸ਼ਬਦ ਆਧਾਰਾ। ਗੁਣ ਨਿਧਾਨ ਮੇਰਾ ਪ੍ਰਭ ਕਰਤਾ, ਉਸਤਤ ਕੌਣ ਕਰੀਜੈ ਰਾਮ। ਸੰਤਾਂ ਕੀ ਬੇਨੰਤੀ ਸੁਆਮੀ, ਨਾਮ ਮਹਾਰਸ ਦੀਜੈ ਰਾਮ। ਨਾਮ ਦੀਜੈ ਦਾਨ ਕੀਜੈ, ਬਿਸਰ ਨਾਹੀ ਇਕ ਖਿਨੋ। ਗੁਣ ਗੋਪਾਲ ਉਚਰ ਰਸਨਾ, ਸਦਾ ਗਾਈਏ ਅੰਦਨੋ। ਜਿਸ ਪ੍ਰੀਤ ਲਾਗੀ ਨਾਮ ਸੇਤੀ, ਮਨ ਤਨ ਅੰਮ੍ਰਿਤ ਪੀਜੈ। ਬਿਨਮੰਤ ਨਾਨਕ ਇਛ ਪੁੰਨੀ, ਪੇਖ ਦਰਸ਼ਨ ਜੀਜੈ। ਰਾਗ ਸੂਹੀ ਮਹੱਲਾ ਪੰਜਵਾਂ ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥਕੀ ਜੀ ਉਹ ਕਦੇ ਨ ਬੋਲੇ ਕੌੜਾ। ਕੌੜਾ ਬੋਲ ਨ ਜਾਣੇ ਪੂਰਨ ਭਗਵਾਨੇ, ਔਗੁਣ ਕੋ ਨ ਚਿਤਾਰੇ। ਪਤਿਤ ਪਾਵਨ ਹਰ ਬਿਰਦ ਸਦਾਈ, ਇਕ ਤਿਲ ਨੀ ਭੰਨੇ ਘਾਲੇ। ਘਟ ਘਟ ਵਾਸੀ ਸਰਬਨ ਵਾਸੀ, ਨੇਰੇ ਹੀ ਤੇ ਨੇਰਾ। ਨਾਨਕ ਦਾਸ ਸਦਾ ਸਰਨਾਗਤ, ਹਰਿ ਅੰਮ੍ਰਿਤ ਸੱਜਣ ਮੇਰਾ। ਹਾਂ ਬਿਸਮ ਭਈ ਜੀ ਹਰਿ ਦਰਸ਼ਨ ਦੇਖ ਅਪਾਰਾ। ਮੇਰਾ ਸੁੰਦਰ ਸੁਆਮੀ ਜੀ, ਹਉ ਚਰਨ ਕਮਲ ਪਗਸ਼ਾਰਾ। ਪ੍ਰਭ ਪੇਖਤ ਜੀਵਾਂ ਠੰਡੀ ਥੀਵਾਂ, ਤਿਸ ਜੇਵ ਅਵਰ ਨ ਕੋਈ। ਆਦਿ ਅੰਤ ਮੱਧ ਪ੍ਰਭ ਰਵਿਆ, ਜਲ ਥਲ ਮਹੀਅਲ ਸੋਈ। ਚਰਨ ਕਮਲ ਜਪ ਸਾਗਰ ਤਰਿਆ, ਭਵਜਲ ਉਤਰੇ ਪਾਰ। ਨਾਨਕ ਸ਼ਰਨ ਪੂਰਨ ਪਰਮੇਸ਼ਰ, ਤਰੇ ਅੰਤ ਨ ਪਾਰਾਵਾਰ। ਹਉ ਨਿਮਖ ਨ ਛੋਡਾਂ ਜੀ, ਹਰ ਪ੍ਰੀਤਮ ਪ੍ਰਾਨ ਆਧਾਰੋ। ਗੁਰ ਸਤਿਗੁਰ ਕਹਿਆ ਜੀ, ਸਾਚਾ ਅਗਮ ਵਿਚਾਰੋ। ਮਿਲ ਸਾਧੂ ਦੀਨਾ ਤਾਂ ਨਾਮ ਲੀਨਾ, ਜਨਮ ਮਰਨ ਦੁਖ ਨਾਠੇ। ਸੋਗ ਸਹਿਜ ਆਨੰਦ ਘਨੇਰੇ, ਹਉਮੈ ਬਿਨਸੀ ਗਾਠੇ। ਸਭ ਕੇ ਮਦ ਸਭ ਹੂੰ ਤੇ ਬਾਹਰ, ਰਾਗ ਦੋਖ ਤੇ ਨਿਆਰੋ। ਨਾਨਕ ਦਾਸ ਗੋਬਿੰਦ ਸਰਣਾਈ, ਹਰ ਪ੍ਰੀਤਮ ਮਨੇ ਸੁਧਾਰੋ। ਮੈਂ ਖੋਜਤ ਖੋਜਤ ਜੀ, ਹਰ ਨਿਹਚਲ ਸੋ ਥਾਂ ਘਰ ਪਾਇਆ। ਸਭ ਧਰੋ ਡਿਠੇ ਜੀਉ, ਤਾਂ ਚਰਨ ਕਮਲ ਚਿਤ ਲਾਇਆ।
ਪ੍ਰਭ ਅਵਿਨਾਸੀ ਹਉ ਤਿਸ ਕੀ ਦਾਸੀ, ਮਰੇ ਨ ਆਵੇ ਜਾਇ। ਧਰਮ ਅਰਥ ਕਾਮ ਸਭ ਪੂਰਨ, ਮਨ ਚਿੰਦੀ ਇਛ ਪੁਜਾਈ। ਸ਼ਰਤ ਸਿਮਰਤ ਗੁਣ ਗਾਵੇ ਕਰਤੇ, ਸਿਧ ਸਾਧਕ ਮੁਨਿ ਜਨ ਧਿਆਇਆ। ਨਾਨਕ ਸ਼ਰਨ ਕਿਰਪਾ ਨਿਧ ਸੁਆਮੀ, ਵਡ ਭਾਗੀ ਹਰ ਹਰ ਗਾਇਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਰ ਸੂਹੀ ਕੀ ਸ਼ਲੋਕਾਂ ਨਾਲ। ਮਹੱਲਾ ਤੀਜਾ। ਸ਼ਲੋਕ ਮਹੱਲਾ ਤੀਜਾ। ਸੂਹੇ ਵੇਸ ਦੁਹਾਗਣੀ, ਪਰ ਪਿਰ ਰਾਮ ਨ ਜਾਏ। ਪਿਰ ਛੋਡਿਆ ਘਰ ਆਪਣਾ, ਉਹੀ ਦੂਜੇ ਪਾਈ। ਮਿੱਠਾ ਕਰਕੇ ਖਾਇਆ, ਬਹੁ ਸਾਧੋਂ ਵਧਿਆ ਰੋਗ। ਸੁਧ ਪਤਾਰ ਹਰ ਛੋਡਿਆ, ਫਿਰ ਲੱਗਾ ਜਾਏ ਵਿਜੋਗ। ਗੁਰਮੁਖ ਹੋਵੇ ਸੋ ਪਲਟਿਆ, ਹਰ ਰਾਤੀ ਸਾ ਸਿਗਾਰ। ਸਹਿ ਸੱਚ ਪਿਰ ਰਾਵਿਆ, ਹਰ ਨਾਮਾ ਉਰ ਧਾਰ। ਆਗਿਆਕਾਰੀ ਸਦਾ ਸੁਹਾਗਣ, ਆਪ ਮੇਲੀ ਕਰਤਾਰ। ਨਾਨਕ ਪਿਰ ਪਾਇਆ ਹਰ ਸਾਚਾ, ਸਦਾ ਸੁਹਾਗਣ ਨਾਰ। ਮਹੱਲਾ ਤੀਜਾ। ਸੂਹੀਐ ਨਮਾਣੀਏ, ਸੋ ਸੋ ਸਦਾ ਸਮਾਲ। ਨਾਨਕ ਜਨਮ ਸਵਾਰੇ ਆਪਣਾ, ਕੁਲਪੀ ਛੁੱਟੀ ਨਾਲ। ਪੌੜੀ। ਆਪੇ ਤਖਤ ਰਚਾਇਓ ਨੀ ਆਕਾਸ ਪਤਾਲ। ਹੁਕਮੇ ਧਰਤੀ ਸਾਜਿਐਨ ਸੱਚੀ ਧਰਮਸ਼ਾਲਾ। ਆਪ ਉਪਾਏ ਖਪਾਇਂਦ ਸੱਚੇ ਦੀਨ ਦਿਆਲਾ। ਸਭਨਾ ਰਿਜ਼ਕ ਸੰਭਾਹਿੰਦ ਤੇਰਾ ਹੁਕਮ ਨਰਾਲਾ। ਆਪੇ ਆਪ ਵਰਤਦਾ ਆਪੇ ਪ੍ਰਤਿਪਾਲਾ। ਸ਼ਲੋਕ ਮਹੱਲਾ ਤੀਜਾ। ਸੁਹਬਤਾਂ ਸੁਹਾਗਣੀ ਜਾਂ ਮਨ ਲਹੇ ਸਚ ਨਾਉ। ਸਤਿਗੁਰ ਆਪਣਾ ਮਨਾਇ ਲੈ ਰੂਪ ਚੜੀ, ਅਗਲਾ ਦੂਜਾ ਨਾਹੀ ਥਾਉ। ਐਸਾ ਸ਼ਿੰਗਾਰ ਬਨਾਏ ਤੂੰ, ਮੈਲਾ ਕਦੇ ਨਾ ਹੋਵਈ, ਐਨਸ ਲਾਗੇ ਭਾਉ। ਨਾਨਕ ਸੁਹਾਗਣ ਕਾ ਕਿਆ ਚਿਹਨ ਹੈ, ਅੰਦਰ ਸਚਮੁਖ ਉਜਲਾ, ਖਸਮੇ ਮਾਹਿ ਸਮਾਏ। ਮਹੱਲਾ ਤੀਜਾ। ਲੋਕਾਂ ਵੇਹੋ ਸੂਹਵੀ, ਸੂਹਾ ਵੇਸ ਕਰੀ, ਵੇਸੀ ਸਹੁ ਨ ਪਾਈਐ, ਕਰ ਕਰ ਵੇਸ ਰਹੀ। ਨਾਨਕ ਤਿਨੀ ਸਹੁ ਪਾਇਆ, ਜਿਨੀ ਗੁਰ ਕੀ ਸਿੱਖ ਸੁਣੀ, ਜੋ ਤਿਸ ਭਾਵੇ ਸੋ ਥੀਏ, ਇਨ ਬਿਧ ਕੰਤ ਮਿਲੀ। ਪੌੜੀ। ਹੁਕਮੀ ਸ੍ਰਿਸ਼ਟ ਸਾਜੀਆਂ ਬਹੁ ਫਿਰ ਸੰਸਾਰਾ, ਤੇਰਾ ਹੁਕਮ ਨ ਜਾਪੀ ਕੇਤੜ ਸੱਚੇ ਲਖ ਅਪਾਰ। ਇਕਨਾ ਨੂੰ ਤੂੰ ਮੇਲ ਲਏ ਗੁਰ ਸ਼ਬਦ ਵਿਚਾਰ।
ਸਤ ਰਤੇ ਸੇ ਨਿਰਮਲ ਹਉਮੈ ਤਜ ਵਿਕਾਰ। ਜੇ ਤੂੰ ਮੇਲੇ ਸੋ ਤੁਧ ਮਿਲੇ ਸੋਈ ਸਚਿਆਰ। ਸ਼ਲੋਕ ਮਹੱਲਾ ਤੀਜਾ। ਸੂਹੀਐ ਸੂਹਾ ਸਭ ਸੰਸਾਰ ਹੈ, ਜਿਨ ਦੁਰਮਤ ਦੂਜਾ ਭਾਉ। ਖਿਨ ਮੈਂ ਝੂੜ ਸਭ ਬਿਨਸ ਜਾਈ, ਜਿਉ ਟਿਕੇ ਨ ਬਿਰਖ ਕੀ ਛਾਉ। ਗੁਰਮੁਖ ਲਾਲੋ ਲਾਲ ਹੈ, ਜਿਉ ਰੰਗ ਮਜੀਠ ਸਚੜਾਉ। ਉਲਟੀ ਸ਼ਕਤ ਸਿਵੇ ਘਰ ਆਈ, ਮਨ ਵਸਿਆ ਹਰਿ ਅੰਮ੍ਰਿਤ ਨਾਉ। ਨਾਨਕ ਬਲਿਹਾਰੀ ਗੁਰ ਆਪਣੇ, ਜਿਤ ਮਿਲੀਏ ਹਰ ਗੁਣ ਗਾਉ। ਮਹੱਲਾ ਤੀਜਾ। ਸੂਹਾ ਰੰਗ ਵਿਕਾਰ ਹੈ, ਕੰਤ ਨ ਪਾਇਆ ਜਾਏ। ਇਸ ਲੈਂਦੇ ਬਿਲਮ ਨ ਹੋਵਈ, ਰੰਡ ਬੈਠੀ ਦੂਜੇ ਭਾਇ। ਮੁੰਦ ਇਆਣੀ ਗੁੰਮਣੀ, ਸੂਹੇ ਵੇਸ ਲੁਭਾਈ। ਸ਼ਬਦ ਸੱਚੇ ਰੰਗ ਲਾਲ ਕਰ, ਭੈ ਪਾਏ ਸ਼ਿੰਗਾਰ ਬਣਾਈ। ਨਾਨਕ ਸਦਾ ਸੁਹਾਗਣ, ਇਹ ਚੱਲਣ ਸਤਿਗੁਰ ਪਾਏ। ਪਉੜੀ। ਆਪੇ ਆਪ ਉਪਾਇਣ ਆਪ ਕੀਮਤ ਪਾਈ, ਏਦਾ ਅੰਤ ਨ ਜਾਪਈ ਗੁਰ ਸ਼ਬਦ ਬੁਝਾਈ। ਮਾਇਆ ਮੋਹ ਗੁਬਾਰ ਹੈ, ਦੂਜੇ ਪਰਮਾਈ। ਮਨਮੁਖ ਠੌਰ ਨ ਪਾਇਣੀ, ਫਿਰ ਆਵੇ ਜਾਈ। ਜੋ ਤਿਸ ਭਾਵੇ ਸੋ ਥੀਏ, ਸਭ ਚਲੇ ਰਜਾਈ। ਸ਼ਲੋਕ ਮਹੱਲਾ ਤੀਜਾ। ਸੂਹੇ ਵੇਸ ਕਾਮਨ ਕੁਲਖਣੀ, ਜੋ ਪ੍ਰਭ ਛੋੜ ਪਰ ਪੁਰਖ ਧਰੇ ਪਿਆਰ। ਉਸ ਸੀਲ ਨ ਸੰਜਮ ਸਦਾ ਝੂਠ ਬੋਲੇ, ਮਨਮੁਖ ਕਰਮ ਖਵਾਰ। ਜਿਸ ਪੂਰਬ ਹੋਵੇ ਲਿਖਿਆ, ਤੇ ਸਤਿਗੁਰ ਮਿਲੇ ਪਤਾਰ। ਸੂਹਾ ਵੇਸ ਸਭ ਤਾਰ ਧਰੇ, ਗਲ ਪਹਿਰੇ ਖਿਮਾ ਸ਼ਿੰਗਾਰ। ਪਈਏ ਸਹੁਰੇ ਬਹੁ ਸੋਭਾ ਪਾਏ, ਤਿਸ ਪੂਜ ਕਰੇ ਸਭ ਸੰਸਾਰ। ਉਹ ਰਲਾਈ ਕਿਸੇ ਦੀ ਨਾ ਰਲੇ, ਜਿਸ ਰਾਵੇ ਸਿਰਜਣਹਾਰ। ਨਾਨਕ ਗੁਰਮੁਖ ਸਦਾ ਸੁਹਾਗਣੀ, ਜਿਸ ਅਵਿਨਾਸੀ ਪੁਰਖ ਕਰਤਾਰ। ਮਹੱਲਾ ਪਹਿਲਾ। ਸੂਹਾ ਰੰਗ ਸੁਪਨੇ ਨਿਸੀ, ਬਿਨ ਤਾਗੇ ਗਲਹਾਰ। ਸੱਚਾ ਰੰਗ ਮਜੀਠ ਕਾ, ਗੁਰਮੁਖ ਬ੍ਰਹਮ ਵਿਚਾਰ। ਨਾਨਕ ਪ੍ਰੇਮ ਮਹਾਰਸੀ, ਸਭ ਬਰਿਆਈਆਂ ਛਾਰ। ਪਉੜੀ। ਇਹ ਜਗ ਆਪ ਉਪਾਇਨ ਕਰ ਚੋਜ ਵਡਾਣ, ਪੰਚ ਧਾਤ ਵਿੱਚ ਪਾਈਅਨ ਬਹੁ ਝੂਠ ਗੁਮਾਨ। ਆਵੇ ਜਾਏ ਭਵਾਈਐ ਮਨਮੁਖ ਅਗਿਆਨ, ਇਕ ਨਾ ਆਪ ਬੁਝਾਇਨ ਗੁਰਮੁਖ ਹਰ ਗਿਆਨ। ਭਗਤ ਖਜ਼ਾਨਾ ਬਖਸ਼ਿਆਨ, ਹਰ ਨਾਮ ਨਿਧਾਨ। ਸ਼ਲੋਕ ਮਹੱਲਾ ਤੀਜਾ। ਸੂਹੀਐ ਸੂਹਾ ਸਭ ਸੰਸਾਰ ਹੈ, ਜਿਨ ਦੁਰਮਤ ਦੂਜਾ ਭਾਉ। ਖਿਨ ਮੈਂ ਝੂੜ ਸਭ ਬਿਨਸ ਜਾਏ, ਜਿਉ ਟਿਕੇ ਨ ਬਿਰਖ ਕੀ ਛਾਉ। ਗੁਰਮੁਖ ਲਾਲੋ ਲਾਲ ਹੈ, ਜਿਉ ਰੰਗ ਮਜੀਠ ਚੜਾਉ। ਉਲਟੀ ਸ਼ਕਤ ਸਿਵੇ ਘਰ ਆਈ, ਮਨ ਵਸਿਆ ਹਰਿ ਅੰਮ੍ਰਿਤ ਨਾਉ। ਨਾਨਕ ਬਲਿਹਾਰੀ ਗੁਰ ਆਪਣੇ ਜਿਤ ਮਿਲ ਗਏ ਹਰ ਗੁਣ ਗਾਓ। ਮਹੱਲਾ ਤੀਜਾ। ਸੂਹਾ ਰੰਗ ਵਿਕਾਰ ਹੈ, ਕੰਤ ਨ ਪਾਇਆ ਜਾਈ। ਇਸ ਲੈਂਦੇ ਬਿਲੰਬ ਨ ਹੋਵਈ, ਰਣ ਬੈਠੀ ਦੂਜੇ ਭਾਏ। ਮੁੰਦ ਇਆਣੀ ਦੁੰਮਣੀ ਸੂਹੇ ਵੇਸ ਲਵਾਈ। ਸ਼ਬਦ ਸੱਚੇ ਰੰਗ ਲਾਲ ਕਰ ਪੈ ਭਾਇ ਸ਼ਿੰਗਾਰ ਬਣਾਏ। ਨਾਨਕ ਸਦਾ ਸੁਹਾਗਣੀ ਜੇ ਚੱਲਣ ਸਤਿਗੁਰ ਭਾਏ। ਪੌੜੀ। ਆਪੇ ਆਪ ਉਪਾਈ ਅਨਿਆ ਕੀਮਤ ਪਾਈ, ਤੇਦਾ ਅੰਤ ਨ ਜਾਪਈ ਗੁਰ ਸ਼ਬਦ ਬੁਝਾਈ। ਮਾਇਆ ਮੋਹ ਗਵਾਰ ਹੈ ਦੂਜੇ ਪਰਮਾਈ। ਮਨਮੁਖ ਠੌਰ ਨ ਪਾਈ ਫਿਰ ਆਵੇ ਜਾਈ। ਜੋ ਸੁ ਭਾਵੈ ਸੋ ਥੀਏ ਸਭ ਚਲੇ ਰਜ਼ਾਈ। ਸ਼ਲੋਕ ਮਹੱਲਾ ਤੀਜਾ। ਸੂਹੇ ਵੇਸ ਕਾਮਣ ਕਲਖਣੀ, ਜੋ ਪ੍ਰਭ ਛੋੜ ਪਰ ਪੁਰਖ ਧਰੇ ਪਿਆਰ। ਉਹ ਸੀਲ ਨ ਸੰਜਮ ਸਦਾ ਝੂਠ ਬੋਲੇ, ਮਨਮੁਖ ਕਰਮ ਖੁਆਰ। ਜਿਸ ਪੂਰਬ ਹੋਵੇ ਲਿਖਿਆ ਤੇ ਸਤਿਗੁਰ ਮਿਲੇ ਪਤਾਰ। ਸੂਹਾ ਵੇਸ ਅਵਤਾਰ ਧਰੇ ਗਲ ਪਹਿਰੇ ਖਿਮਾ ਸ਼ਿੰਗਾਰ। ਗਈ ਸੌਰੇ ਬੋ ਸੋਭਾ ਪਾਏ, ਤਿਸ ਪੂਜ ਕਰੇ ਸਭ ਸੰਸਾਰ। ਉਹ ਰਲਾਈ ਕਿਸੇ ਦੀ ਨਾ ਰਲੇ, ਜਿਸ ਰਾਵੇ ਸਿਰਜਣਹਾਰ। ਨਾਨਕ ਗੁਰਮੁਖ ਸਦਾ ਸੁਹਾਗਣੀ, ਜਿਸ ਅਵਿਨਾਸੀ ਪੁਰਖ ਪੁਰ ਧਾਰ। ਮਹੱਲਾ ਪਹਿਲਾ। ਸੂਹਾ ਰੰਗ ਸੁਪਨੇ ਨਿਸੀ ਵਿੰਤਾ ਕੇ ਗਲਾਰ, ਸੱਚਾ ਰੰਗ ਮਜੀਠ ਕਾ ਗੁਰਮੁਖ ਬ੍ਰਹਮ ਵਿਚਾਰ। ਨਾਨਕ ਪ੍ਰੇਮ ਮਹਾਰਸੀ ਸਭ ਬਰਿਆਈਆਂ ਸ਼ਾਰ। ਪੌੜੀ। ਇਹ ਜਗ ਆਪ ਉਪਾਇਨ ਕਰ ਚੋਜ ਵਡਾਨ, ਪੰਚ ਧਾਤ ਵਿੱਚ ਪਾਇਨ ਮਾ ਝੂਠ ਗੁਮਾਨ। ਆਵੇ ਜਾਏ ਭੁਆਈਐ ਮਨਮੁਖ ਅਗਿਆਨ। ਇਕ ਨਾ ਆਪ ਬੁਝਾਇਨ ਗੁਰਮੁਖ ਹਰ ਗਿਆਨ। ਭਗਤ ਖਜ਼ਾਨਾ ਬਖਸ਼ਿਆਨ ਹਰ ਨਾਮ ਨਿਧਾਨ। ਸ਼ਲੋਕ ਮਹੱਲਾ ਤੀਜਾ। ਸੂਹੀਏ ਸੁਹਾਵੇ ਛੱਡ ਤੂੰ ਤਾਂ ਫਿਰ ਲੱਗੀ ਪਿਆਰ। ਸੂਹੇ ਵਿਸ ਪ੍ਰਿਕਨੇ ਨ ਪਾਇਓ, ਮਨਮੁਖ ਲੱਜ ਮੁਈ ਗਵਾਰ। ਸਤਿਗੁਰ ਮਿਲੈ ਸੁਹਾ ਵੇਸ ਗਿਆ ਹਉਮੈ ਵਿੱਚ ਹੁਮਾਰ। ਮਨ ਤਨ ਰਤਾ ਲਾਲ ਹੁਆ ਰਸਨਾ ਰਤੀ ਗੁਣ ਸਾਰ। ਸਦਾ ਸੁਹਾਗਣ ਸ਼ਬਦ ਮਨ ਪੈ ਭਾਏ ਕਰੇ ਸ਼ੀਗਾ। ਨਾਨਕ ਕਰਮੀ ਮਹਿਲ ਪਾਇਆ ਫਿਰ ਰਾਖਿਆ ਅਰ ਧਾਰ। ਮਹੱਲਾ ਤੀਜਾ। ਮੁੰਧੇ ਸੂਹਾ ਪਰਹਾ ਲਾਲ ਕਰੋ ਸ਼ੀਗਾ। ਆਵਣ ਜਾਣਾ ਵਿਸਰੈ ਗੁਰ ਸ਼ਬਦੀ ਵਿਚਾਰ। ਅੰਤ ਸੁਹਾਵੀ ਸੋਹਣੀ ਜਿਸ ਕਾ ਸਹਿ ਪਤਾਰ।
ਨਾਨਕ ਸਾਥ ਨ ਰਾਵੀਐ ਰਾਵੇ ਰਾਵਨ ਹਾਰ। ਪੌੜੀ। ਮੋਹ ਕੂੜ ਕੁਟੰਬ ਹੈ ਮਨਮੁਖ ਮੁਗਧ ਰਤਾ, ਹਉਮੈ ਮੇਰਾ ਕਰਮ ਏਕ ਸਾਥ ਨ ਲਿੱਤਾ। ਸਿਰ ਉਪਰ ਜਮਕਾਲ ਨ ਸੁਝਈ ਦੂਜੇ ਪਰਮਿਤਾ, ਫਿਰ ਵੇਲਾ ਹੱਥ ਨ ਆਵਈ ਜਮਕਾਲ ਵਸ ਕੀਤਾ। ਜਿਹਾ ਧੁਰ ਲਿਖ ਪਾਇਨ ਸੇ ਕਰਮ ਕਮਿੱਤਾ। ਸ਼ਲੋਕ ਮਹੱਲਾ ਤੀਜਾ। ਸਤੀਆਂ ਏ ਨ ਆਖੀਐ ਜੋ ਮਰਿਆ ਲਗ ਜਲਨ, ਨਾਨਕ ਸਤੀਆਂ ਜਾਣੀਐ ਜੇ ਬਿਰਹੇ ਚੋਟ ਮਰਨ। ਮਹੱਲਾ ਤੀਜਾ। ਭੀ ਸੋ ਸਤੀਆਂ ਜਾਣੀਐ ਸੀਲ ਸੰਤੋਖ ਰਹਨ, ਸੇ ਮਨ ਸਾਈ ਆਪਣਾ ਨਿਤ ਉਠ ਸਮਰਨ। ਮਹੱਲਾ ਤੀਜਾ। ਕੰਤਾ ਨਾਲ ਮਹੇਲੀਆਂ ਅਗ ਛੇਤੀ ਜਾਲ, ਕੰਤਾ ਨਾਲ ਮਹੇਲੀਆਂ ਛੇਤੀ ਅੱਗ ਜਲਾਹੇ। ਜੇ ਜਾਣੇ ਪਿਰ ਆਪਣਾ ਤਾਂ ਤਨ ਦੁਖ ਸਹਾਇ, ਨਾਨਕ ਕੰਤ ਨ ਜਾਣਨੀ ਸੇ ਕਿਉ ਅੱਗ ਜਲਾਹੇ। ਭਾਵੇਂ ਜੀਉ ਕੇ ਮਰੋ ਦੂਰੋਂ ਹੀ ਭਜ ਜਾਹੇ। ਪੌੜੀ। ਤੋ ਦੁਖ ਸੁਖ ਨਾਲ ਉਪਾਇਆ ਲੇ ਕਰਤੇ ਲਿਖਿਆ, ਨਾਮੇ ਜੀਵਡ ਹੋਰ ਦਾਤ ਨਹੀਂ ਤਿਸ ਰੂਪ ਨ ਰਿਖਿਆ। ਨਾਮ ਅਖੁੱਟ ਨਿਧਾਨ ਹੈ ਗੁਰਮੁਖ ਮਨ ਵਸਿਆ, ਕਰ ਕਿਰਪਾ ਨਾਮ ਨ ਦੇਵਸੀ ਫਿਰ ਲੇਖ ਨ ਲਿਖਿਆ। ਸੇਵਕ ਭਾਇ ਜਨ ਮਿਲੇ ਜਿਨ ਹਰ ਜਪ ਜਪਿਆ। ਸ਼ਲੋਕ ਮਹੱਲਾ ਦੂਜਾ। ਜਿਨੀ ਚੱਲਣ ਜਾਣਿਆ ਸੇ ਕਿਉ ਕਰੇ ਵਿਥਾ, ਚੱਲਣ ਸਾਰਨ ਜਾਣਨੀ ਕਾ ਸਵਾਰਨ ਹਾਰ। ਮਹੱਲਾ ਦੂਜਾ। ਰਾਤ ਕਾਰਨ ਧੁਨ ਸੰਚੀਏ ਭਲਕੇ ਚੱਲਣ ਹੋਏ, ਨਾਨਕ ਨਾਲ ਨ ਚੱਲਈ ਫਿਰ ਪਛਤਾਵਾ ਹੋਏ। ਮਹੱਲਾ ਦੂਜਾ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਐ ਨਾਨਕ ਕਰ ਸਾਰ। ਮਹੱਲਾ ਦੂਜਾ। ਮਨ ਅਠ ਤਰਫ ਨ ਜਿਪਈ ਜੇ ਬਹੁਤਾ ਘਾਲੇ, ਤਰਫ ਜਿਨੇ ਸਤ ਭਾਉ ਦੇ ਜਨ ਸ਼ਬਦ ਵਿਚਾਰੇ। ਤਰਫ ਜਿਨੇ ਸਤ ਭਾਉ ਦੇ ਜਨ ਨਾਨਕ ਸ਼ਬਦ ਵਿਚਾਰੇ। ਪੌੜੀ। ਕਰਤੇ ਕਾਰਨ ਜਿਨ ਕੀਆ ਸੋ ਜਾਣੈ ਸੋਈ, ਆਪੇ ਸੇਠਿਓ ਪਾਈ ਅੰਨ ਆਪੇ ਫੁਨ ਲੋਈ। ਜੁਗ ਚਾਰੇ ਸਭ ਭਵਤ ਕੀ ਕਿਨ ਕੀਮਤ ਹੋਈ, ਸਤਿਗੁਰ ਏਕ ਵਖਾਲਿਆ ਮਨ ਤਨ ਸੁਖ ਹੋਈ। ਗੁਰਮੁਖ ਸਦਾ ਸਲਾਹੀਏ ਕਰਤਾ ਕਰੇ ਸੋ ਹੋਈ। ਸ਼ਲੋਕ ਮਹੱਲਾ ਦੂਜਾ। ਜਿਨਾ ਭਾਉ ਨਾ ਤਿਨਹਿ ਭਉ ਮੋਚਨ ਵਿਵਾਹੂ, ਨਾਨਕ ਏਕ ਪਟੰਤਰਾ ਤਿਥ ਦੀਵਾਨ ਗਇਆ। ਮਹੱਲਾ ਦੂਜਾ। ਤੁਰਦੇ ਕੋ ਤੁਰਦਾ ਮਿਲੇ ਉੜਤੇ ਕੋ ਉੜਤਾ, ਜੀਵਤੇ ਕੋ ਜੀਵਤਾ ਮਿਲੇ ਮੂਏ ਕੋ ਮੂਆ। ਨਾਨਕ ਸੋ ਸਲਾਹੀਐ ਜਿਨ ਕਾਰਨ ਕੀਆ। ਪੌੜੀ।
ਸਚ ਧਿਆਇਨ ਸੇ ਸੱਚੇ ਗੁਰ ਸ਼ਬਦ ਵਿਚਾਰੀ, ਹਉਮੈ ਮਾਰ ਮਨ ਨਿਰਮਲਾ ਹਰ ਨਾਮ ਰਤਾਰੀ। ਕੋਠੇ ਮੰਡਪ ਮਾੜੀਆਂ ਲਗ ਪਏ ਗਵਾਰੀ, ਜਿਨ ਕੀਏ ਤਿਸੇ ਨ ਜਾਣਨੀ ਮਨਮੁਖ ਗੋਬਾਰੀ। ਜਿਸ ਬੁਝਾਏ ਸੋ ਬੁਝਸੀ ਸਚਿਆ ਕਿਆ ਜੰਤ ਵਿਚਾਰੀ। ਸ਼ਲੋਕ ਮਹੱਲਾ ਤੀਜਾ। ਕਾਮਣ ਤੋ ਸ਼ਿੰਗਾਰ ਕਰ ਜਾਂ ਪਹਿਲਾਂ ਕੰਤ ਮਨਾਏ, ਮਤ ਸੇਜੇ ਕੰਤ ਨ ਆਵਈ ਐਵੇਂ ਬਿਰਥਾ ਜਾਏ। ਕਾਮਣ ਪਿਰ ਮਨ ਮਾਨਿਆ ਤੋ ਬਣਿਆ ਸ਼ਿੰਗਾਰ, ਕੀਆ ਤੋ ਪਰਵਾਨ ਹੈ ਜਾਂ ਸੋ ਧਰੇ ਪਿਆਰ। ਭਉ ਸਿਵਾ ਤੋਲ ਰਸ ਭੋਜਨ ਭਾਉ ਕਰੇ, ਤਨ ਮਨ ਸੌਂਪੇ ਕੰਤ ਕੋ ਤੋ ਨਾਨਕ ਭੋਗ ਕਰੇ। ਮਹੱਲਾ ਤੀਜਾ। ਕਾਜਲ ਫੂਲ ਤਬੋਲ ਰਸ ਲੈ ਤਨ ਕੀਆ ਸ਼ਿੰਗਾਰ, ਸੇਜੇ ਕੰਤ ਨ ਆਇਓ ਐਵੇਂ ਭਇਆ ਵਿਕਾਰ। ਮਹੱਲਾ ਤੀਜਾ। ਧਨ ਪਰ ਏ ਨ ਆਖੀਐ ਬਹਿਣ ਇਕੱਠੇ ਹੋਏ, ਇਕ ਜੋਤ ਦੋਇ ਮੂਰਤੀ ਧਨ ਫਿਰ ਕਹੀਏ ਸੋਏ। ਪੌੜੀ। ਭੈ ਬਿਨ ਭਗਤ ਨ ਹੋਵਈ ਨਾਮ ਨ ਲਗੇ ਪਿਆਰ, ਸਤਿਗੁਰ ਮਿਲੀਏ ਭਉ ਉਪਜੇ ਪੈ ਭਾਏ ਰੰਗ ਸਵਾਰ। ਤਨ ਮਨ ਰਤਾ ਰੰਗ ਸਿਉ ਮੈਂ ਤ੍ਰਿਸ਼ਨਾ ਮਾਰ, ਮਨ ਤਨ ਨਿਰਮਲ ਅਤ ਸੋਹਣਾ ਭੇਟਿਆ ਕ੍ਰਿਸ਼ਨ ਮੁਰਾਰ। ਭਉ ਭਾਉ ਸਭ ਤਿਸ ਦਾ ਜੋ ਸਚ ਵਰਤੇ ਸੰਸਾਰ। ਸ਼ਲੋਕ ਮਹੱਲਾ ਪਹਿਲਾ। ਵਾਹ ਖਸਮ ਤੂੰ ਵਾਹ ਜਿਨ ਰਚ ਰਚਨਾ ਹਮ ਕੀਏ, ਸਾਗਰ ਲਹਿਰ ਸਮੁੰਦ ਸਰਵੇਲ ਵਰਸ ਵਰਾਹ। ਆਪ ਖੜੋਵੇ ਆਪ ਕਰ ਆਪੀਨੇ ਆਪਾਹੁ, ਗੁਰਮੁਖ ਸੇਵਾ ਥਾਇ ਪਵੇ। ਉਣ ਮਨ ਤਤ ਕਮਾਹੋ, ਮਸਕਤ ਲਹੋ ਮਜ਼ੂਰੀਆਂ ਮਗ ਮਨ ਖਸਮ ਦਰਾਹੋ। ਨਾਨਕ ਪੁਰ ਦਰ ਵੇਪਰਵਾਹ ਤਉ ਦਰ ਊਨਾ ਨਾਹੀ ਕੋ, ਸੱਚਾ ਵੇਪਰਵਾਹ। ਮਹੱਲਾ ਪਹਿਲਾ। ਉਜਲ ਮੋਤੀ ਸੋਹਣੇ ਰਤਨਾ ਨਾਲ ਜੜਨ, ਤਿੰਨਾਂ ਵੈਰੀ ਨਾਨਕਾ ਜੇ ਬੁੱਢੇ ਥੀਏ ਮਰਨ। ਪੌੜੀ। ਹਰ ਸਲਾਹੀ ਸਦਾ ਸਦਾ ਤਨ ਮਨ ਸਾਫ ਸਰੀਰ, ਗੁਰ ਸਬਦੀ ਸਚ ਪਾਇਆ ਸਚ ਗੈਰ ਗੰਭੀਰ। ਮਨ ਤਨ ਹਿਰਦੇ ਰਵ ਰਿਆ ਹਰ ਹੀਰਾ ਹੀਰ। ਜਨਮ ਮਰਨ ਕਾ ਦੁਖ ਗਿਆ ਫਿਰ ਪਵੇ ਨ ਫੀਰ। ਨਾਨਕ ਨਾਮ ਸਲਾਹਿ ਤੂੰ ਹਰ ਗੁਣੀ ਗਹੀਰ। ਸ਼ਲੋਕ ਮਹੱਲਾ ਪਹਿਲਾ। ਨਾਨਕ ਏ ਤਨ ਜਾਲ ਜਿਨ ਜਾਏ ਮਨ ਵਸਾਰਿਆ, ਪੌਂਦੀ ਜਾਏ ਪਰਾਲ। ਪਿੱਛੇ ਹੱਥ ਨ ਅੰਬਰੇ ਤਿਤ ਨਵੰਦੇ ਤਾਲ। ਮਹੱਲਾ ਪਹਿਲਾ। ਨਾਨਕ ਮਨ ਕੇ ਕਮ ਫਿਟਿਆ ਗੰਤ ਨ ਆਵੇ, ਕਿਤੀ ਲਹਾਂ ਸਹਮ ਜਾਂ ਬਖਸ਼ੇ ਤਾਂ ਧੱਕਾ ਨਹੀਂ। ਪੌੜੀ। ਸੱਚਾ ਅਮਰ ਚਲਾਇਮ ਕਰ ਸਚ ਫਰਮਾਨ, ਸਦਾ ਨਿਹਚਲ ਰਵ ਰਿਆ ਸੋ ਪੁਰਖ ਸੁਜਾਨ। ਗੁਰ ਪ੍ਰਸਾਦੀ ਸੇਵੀਏ ਸਚ ਸ਼ਬਦ ਨਿਸ਼ਾਨ, ਪੂਰਾ ਥਾਟ ਬਨਾਇਆ ਰੰਗ ਗੁਰਮਤਿ ਮਾਨ। ਅਗਮਿ ਗੋਚਰ ਲਖ ਹੈ ਗੁਰਮੁਖ ਹਰ ਜਾਨ। ਸ਼ਲੋਕ ਮਹੱਲਾ ਪਹਿਲਾ।
ਨਾਨਕ ਬਦਰਾ ਮਾਲਕਾ ਭੀਤਰ ਧਰਿਆ ਆਣ, ਖੋਟੇ ਖਰੇ ਪਰਖੀਆਂ ਸਾਹਿਬ ਕੇ ਦੀਵਾਨ। ਮਹੱਲਾ ਪਹਿਲਾ। ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇਕ ਭਉ ਲੱਥੀ ਨਾਤਿਆਂ ਦੇ ਭਉ ਚੜੀਐਸ ਹੋਰ। ਬਾਹਰ ਧੋਤੀ ਤੁੰਬੜੀ ਅੰਦਰ ਵੇਸਨ ਕੋਰ। ਸਾਧ ਭਲੇ ਨ ਨਾਤਿਆਂ ਚੋਰ ਸੇ ਚੋਰਾ ਚੋਰ। ਪੌੜੀ। ਆਪੇ ਹੁਕਮ ਚਲਾਇਂਦਾ ਜਗ ਧੰਦੇ ਲਾਇਆ, ਇਕ ਆਪੇ ਆਪ ਲਾਇਨ ਗੁਰ ਤੇ ਸੁਖ ਪਾਇਆ। ਦੈ ਦਸੇ ਮਨ ਧਾਮਦਾ ਗੁਰ ਠਾਕੁਰ ਰਹਾਇਆ। ਨਾਵੇਂ ਨੂੰ ਸਭ ਲੋਚਦੀ ਗੁਰਮਤਿ ਪਾਇਆ। ਤੁਰ ਲਿਖਿਆ ਮੇਟ ਨ ਸਕੀਏ ਜੋ ਹਰ ਲਿਖ ਪਾਇਆ। ਸ਼ਲੋਕ ਮਹੱਲਾ ਪਹਿਲਾ। ਦੋਵੇਂ ਦੀਵੇ ਚੌਦਾਂ ਹਟ ਨਾਲੇ, ਜੇਤੇ ਜੀਤੇ ਤੇ ਵਣਜਾਰੇ। ਖੁੱਲੇ ਹਟ ਹੋਆ ਵਾਪਾਰ, ਜੋ ਪਹੁੰਚੇ ਸੋ ਚੱਲਣ ਹਾਰ। ਧਰਮ ਦਲਾਲ ਪਾਏ ਨਿਸ਼ਾਨ, ਨਾਨਕ ਨਾਮ ਲਾਹਾ ਪਰਵਾਨ। ਘਰ ਆਏ ਵੱਜੀ ਵਾਧਾਈ, ਸਚ ਨਾਮ ਕੀ ਮਿਲੀ ਵਡਿਆਈ। ਮਹੱਲਾ ਪਹਿਲਾ। ਰਾਤੀ ਹੋਵਨ ਕਾਲੀਆਂ ਸੋ ਪੇਦਾ ਸੇ ਵੰਨ, ਦੇ ਪੱਗਾ ਤਪੇ ਘਣਾ ਕਾਲਿਆ ਕਾਲੇ ਵੰਨ। ਅਗੰਦੇ ਕਲੀ ਬਾਹਰੇ ਮੂਰਖੀ ਅੰਧ ਗਿਆਨ, ਨਾਨਕ ਨਦਰੀ ਬਾਹਰੇ ਕਵੇ ਨ ਪਾਵੇ ਮਾਨ। ਪੌੜੀ। ਕਾਇਆ ਕੋਟ ਰਚਾਇਆ ਹਰ ਸੱਚੇ ਆਪੇ, ਏਕ ਦੂਜੇ ਭਾਏ ਖੁਆਏ ਨਿਉ ਹਉਮੈ ਵਿੱਚ ਵਿਆਪੈ। ਇਉ ਮਾਨਸ ਜੰਦਰ ਲਭਸਾ ਮਨਮੁਖ ਸੰਤਾਪੇ, ਜਿਸ ਆਪ ਬੁਝਾਇ ਸੋ ਬੁਝਸੀ ਜੇ ਸਤਿਗੁਰ ਥਾਪੇ। ਸਭ ਜਗ ਖੇਲ ਰਚਾਇਨ ਸਭ ਵਰਤੇ ਆਪੇ। ਸ਼ਲੋਕ ਮਹੱਲਾ ਪਹਿਲਾ। ਚੋਰਾਂ ਯਾਰਾਂ ਰੰਡੀਆਂ ਕੁੱਟਣੀਆਂ ਦੀਵਾਨ, ਵੇ ਦੀਨਾ ਕੀ ਦੋਸਤੀ ਵੇ ਦੀਨਾ ਕਾ ਖਾਨ। ਸਿਫਤੀ ਸਾਰ ਨ ਜਾਣਨੀ ਸਦਾ ਵਸੇ ਸ਼ੈਤਾਨ। ਗਦਹੋ ਚੰਦਨ ਖੌਲੀਏ ਪੀਸਾਹੂ ਸਿਉ ਪਾਨ। ਨਾਨਕ ਕੂੜੈ ਕਤਿਐ ਕੂੜਾ ਤਣੀਏ ਤਾਣ, ਕੂੜਾ ਕੱਪੜ ਕਛੀਏ ਕੂੜਾ ਪਹਿਨਣ ਮਾਨ। ਮਹੱਲਾ ਪਹਿਲਾ। ਬਾਂਗਾ ਬਰਗੂ ਸਿੰਘੀਆਂ ਨਾਲੇ ਮਿਲੀ ਕਲਾਣ, ਇਕ ਦਾਤੇ ਇਕ ਮੰਗਤੇ ਨਾਮ ਤੇਰਾ ਪਰਵਾਨ। ਨਾਨਕ ਜਿਨੀ ਸੁਣ ਕੇ ਮੰਨਿਆ ਹਉ ਤਿਨਾ ਵਿਟੋਂ ਕੁਰਬਾਨ। ਪੌੜੀ। ਮਾਇਆ ਮੋਹ ਸਭ ਕੂੜ ਹੈ ਕੂੜ ਹੋਇ ਗਿਆ, ਹਉਮੈ ਝਗੜਾ ਪਾਇਨ ਝਗੜੇ ਜਗ ਮੋਇਆ। ਗੁਰਮੁਖ ਝਗੜ ਚੁਕਾਇਨ ਏਕੋ ਰਵ ਰਹਿਆ, ਆਤਮ ਰਾਮ ਪਛਾਣਿਆ ਭਉਜਲ ਤਰ ਗਿਆ। ਜੋਤ ਸਮਾਣੀ ਜੋਤ ਵਿੱਚ ਹਰਿ ਨਾਮ ਸਮਾਇਆ। ਸ਼ਲੋਕ ਮਹੱਲਾ ਪਹਿਲਾ। ਸਤਿਗੁਰ ਭੀਖਿਆ ਦੇਹ ਮੈਂ ਤੂੰ ਸਮਰੱਥ ਦਤਾਰ, ਹਉਮੈ ਗਰਭ ਨਿਵਾਰੀ ਕਾਮ ਕ੍ਰੋਧ ਅਹੰਕਾਰ। ਲਬ ਲੋਭ ਪ੍ਰਜਾਲੇ ਨਾ ਮਿਲੇ ਆਧਾਰ, ਅਨਸ ਨਵਤਾ ਨਿਰਮਲਾ ਮੈਲਾ ਕਬੂ ਨਾ ਹੋਏ। ਨਾਨਕ ਇਹ ਬਿਰ ਛੁਟੀਏ ਅਨੰਦ ਤੇਰੀ ਸੁਖ ਹੋਏ। ਮਹੱਲਾ ਪਹਿਲਾ।
ਇੱਕੋ ਕੰਤ ਸਵਾਈਆ ਜਿੱਤੀ ਦਰਖੜੀਆਂ, ਨਾਨਕ ਕੰਤੇ ਰਤੀਆਂ ਪੁੱਛੇ ਬਾਤੜੀਆਂ। ਮਹੱਲਾ ਪਹਿਲਾ। ਸਭੇ ਕੰਤੇ ਰਤੀਆਂ ਮੈਂ ਦੁਹਾਗਣ ਕਿਤ, ਮੈਂ ਤਨ ਅਵਗਣ ਤੇਰੇ ਖਸਮ ਨ ਫੇਰੇ ਚਿੱਤ। ਮਹੱਲਾ ਪਹਿਲਾ। ਹਉ ਬਲਿਹਾਰੀ ਤਿਨ ਕੋ ਸਿਫਤ ਜਿਨ੍ਹਾਂ ਦੇ ਵਾਰ, ਸਭ ਰਾਤੀ ਸੁਹਾਗਣੀ ਇਕ ਮੈਂ ਦੁਹਾਗਣ ਰਾਤ। ਪੌੜੀ। ਦਰ ਮੰਗਤ ਜਾਚੇ ਦਾਨ ਹਰ ਦੀਜੇ ਕਿਰਪਾ ਕਰ, ਗੁਰਮੁਖ ਲਿਓ ਮਿਲਾਇ ਜਨ ਪਾਵੇ ਨਾਮ ਹਰ। ਅਨਹਦ ਸ਼ਬਦ ਵਜਾਏ ਜੋਤੀ ਜੋਤ ਧਰ ਹਿਰਦੇ ਹਰ ਗੁਣ ਗਾਏ, ਜੈ ਜੈ ਸ਼ਬਦ ਹਰ ਜਗ ਮੈਂ ਵਰਤੇ ਆਪ ਸੇਤੀ ਪ੍ਰੀਤ ਕਰ। ਸ਼ਲੋਕ ਮਹੱਲਾ ਪਹਿਲਾ। ਜਿਨੀ ਨ ਪਾਇਓ ਪ੍ਰੇਮ ਰਸ ਕੰਤ ਨ ਪਾਇਓ ਸਾਉ, ਸੁੰਞੇ ਘਰ ਕਾ ਪਹੁਣਾ ਜਿਉ ਆਇਆ ਤਿਉ ਜਾਉ। ਮਹੱਲਾ ਪਹਿਲਾ। ਸੋ ਅਲਾਮੇ ਦਿਨੇ ਕੇ ਰਾਤੀ ਮਿਲਨ ਸਹੰਸ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। ਫਿੱਟ ਇਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਨਾਨਕ ਸੱਚੇ ਨਾਮ ਵਿਣ ਸਭ ਦੁਸ਼ਮਨ ਹੇਤ। ਪੌੜੀ। ਢਾਡੀ ਗੁਣ ਗਾਵੇ ਨਿਤ ਜਨਮ ਸਵਾਰਿਆ, ਗੁਰਮੁਖ ਸੇਵ ਸਲਾਹਿ ਸੱਚਾ ਉਰ ਧਾਰਿਆ। ਘਰ ਦਰ ਪਾਵੇ ਮਹਿਲ ਨਾਮ ਪਿਆਰਿਆ, ਗੁਰਮੁਖ ਪਾਇਆ ਨਾਮ ਹਉ ਗੁਰ ਕੋ ਵਾਰਿਆ। ਤੂੰ ਆਪ ਸਵਾਰੇ ਆਪ ਸਿਰਜਣਹਾਰਿਆ, ਗੁਰਮੁਖ ਪਾਇਆ ਨਾਮ ਹਉ ਗੁਰ ਕੋ ਵਾਰਿਆ। ਤੂੰ ਆਪ ਸਵਾਰੇ ਆਪ ਸਿਰਜਣਹਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।